ਕਾਣੀ ਹੈ ਨਹੀਂ ਮੇਰੇ ਕੋਲ ਅਭੀ ਇੱਕ ਅੰਦਰ ਹੀ ਅਉਧਰ ਹੀ ਲੈ ਕੇ ਨੂੰ ਨਰੇਸ਼ ਨੂੰ ਖਾਉ ਤੇਰੀ ਆਲੋ ਤੇਰੀ ਆਲੋ ਪਿਛਾ ਵੀਰੇ ਸਰਮ ਵਿਚਾਈ ਇਹ ਤਾਂ ਕਹਿ ਸਕਦੇ ਹੋ ਜਿੰਗਾ ਜੀ ਟਿਆਲਾ ਡਿਪੋ ਤੋਂ ਜੀ ਪੀ ਆਰਟੀਸੀ ਪਨ ਬਸ ਕੰਟਰੈਕਟਰ ਵਰਕਰ ਜੂਨੀਅਰ 2511 ਦਾ ਅਮੀਤ ਪ੍ਰਧਾਨਾ ਜੀ ਅੱਜ ਕੀ ਜਿਹੜਾ ਹੋਇਆ ਹੈਗਾ ਜਿਹੜਾ ਹਾਸਾ ਵਜ ਕੀ ਗਾਇਆ ਦੇਖੋ ਜੀ ਹਾਸਾ ਇਹ ਸਵੇਰੇ ਸਾਡੀ ਗੱਡੀ 5:00 ਵਜੇ ਚੱਲੀ ਸੀਗੀ ਪਾਤਣਾ ਤੋਂ ਜਿੰਨੇ 7:00 ਵਜੇ ਆਪਣਾ ਚੀਕੇ ਦਾ ਘੇੜਾ ਲਾਣ ਵਾਸਤੇ ਜਾਣਾ ਸੀਗਾ ਤੇ ਉਹ ਰਾਹ 'ਚ ਜੋੜੀਆਂ ਕੋਲ ਜਾਂਦੇ ਚੀਕਾ ਉੱਥੇ ਜਿਹੜੀ ਇਹ ਹਾਸਤਾ ਅਕਰਾਸਤ ਹੋ ਗਈ ਗੱਡੀ ਸਾਡੀ ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕਨੈਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜਾਦਿਆ ਸੱਟਾਂ ਲੱਗੀਆਂ ਨੇ ਕਾਹਦੇ ਚ ਲੱਗੀ ਗੱਡੀ ਜੀ ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ ਤੇ ਅਧਿਕਾਰ ਹੀ ਖੜਿਆ ਸੀਗਾ ਟਿੱਪਰ ਸੜਕ ਦੇ ਤੇ ਉਹਦੇ ਕਰਕੇ ਵੀ ਜਿਆਦਾ ਐਕਸੀਡੈਂਟ ਦਾ ਕਾਰਨ ਬਣਿਆ ਕੁਝ ਦੇਖੋ ਜੀ ਜਿਹੜੀਆਂ ਸਾਡੀਆਂ ਬੱਸਾਂ ਨੇ ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਢੇੜੇ ਜਿਆਦਾ ਹੀ ਲਵਾਏ ਜਾਂਦੇ ਆ ਕਦੀ ਕਿਲੋਮੀਟਰ ਜਿਹੜੇ ਆਪਣੇ ਤਹਿ ਕਿਲੋਮੀਟਰ ਕੀਤੇ ਆ ਉਹ ਤੋਂ ਜਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਇਥੇ ਪਹੁੰਚਾਇਆ ਜਾਂਦਾ ਹੈ ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀਆਂ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ ਕਿ ਜਿਹਦੇ ਕਰਕੇ ਡਰਾਈਵਰ ਤੇ ਗੱਲਬਾਤ ਕੀਤੀ ਹੈ ਕਿ ਡਰਾਈਵਰ ਖਵ ਨਹੀਂ ਦੱਸਿਆ ਵੀ ਕਿਥੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ ਜਿਹਦੇ ਕਰਕੇ ਨਹੀਂ ਬਿਲਕੁਲ ਜੀ ਬਿਲਕੁਲ ਅਸੀਂ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਵਿਭਾਗ ਵਿੱਚ ਬਹੁਤ ਜ਼ਿਆਦਾ ਘੱਟ ਹੈ ਦੇਖੋ ਜੀ ਜਿਹੜੀਆਂ ਛੋਟੀਆਂ ਬੱਸਾਂ ਲੋਕਲ ਬ ਕਰ ਰਹੀਆਂ ਨੇ ਜਿਹੜੇ 100 ਕਿਲੋਮੀਟਰ ਤਕਰੀਬਨ ਛੋਟੀਆਂ ਬਸਾਂ ਨੂੰ ਆਪਾਂ ਨੂੰ 200 250 ਕਿਲੋਮੀਟਰ ਕਰਾਣੇ ਚਾਹੀਦੇ ਨੇ ਛੋਟੀਆਂ ਬਸਾਂ ਵੀ ਆਪਣੀਆਂ 400 ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ ਕਿਉਂਕਿ ਬਸਾਂ ਦੀ ਘਾਟ ਹੈ ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਠਾਰੀਏ ਬਸਾਂ ਨਹੀਂ ਪਾਣ ਪਾਣ ਕਰਕੇ ਵੀ ਜਿਹੜਾ ਜਿਆਦਾ ਇਹ ਹਾਸਿਆ ਦਾ ਕਾਰਨ ਪਾਣੀ ਦਾ ਕਿੰਨੇ ਇੱਕ ਬੰਦੇ ਨੇ जख्मी ਨੇ ਤੇ ਕਿਸ ਹਾਲਾਤ ਚ ਨੇ ਬਿਲਕੁਲ ਜੀ ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ 'ਚ ਹਾਂ 16 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੈਂਜਰਸਾਂ ਨੂੰ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕਨੈਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ ਸਾਡਾ ਕਨੈਕਟਰ ਸਾਹਿਬ ਸੀਗਾ ਉਹਦੀ ਵੀ ਲੱਤ ਤੇ ਸੱਟ ਲੱਗ ਪੱਤੀ ਨਿਕਲਣ ਕਰਕੇ ਇੱਕ ਬਾਤ ਲੱਤ ਉਹਦੀ ਮੁੜ ਗਈ ਲੱਤ ਟੁੱਟ ਗਈ ਫ੍ਰੈਕਚਰ ਹੋ ਗਈ ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ